ਮੇਰੇ ਮੰਨਾ ਜੀ ਆਸਕੀਲ ਦੇ ਪਾਰਟੀ ਵੱਲੋਂ ਹਲਕਾ ਖਰੂਸਾ ਤੋਂ ਉਮੀਦਵਾਰ ਐਲਾਨਿਆ ਗਿਆ ਹੈ ਅੱਜ ਹਲਕਾ ਸੁਲਤਾਨਪੁਰ ਲੋਧੀ ਤੋਂ ਚੋਣ ਮਹੀਨੇ ਦੀ ਆਗਾਜ਼ ਕੀਤੀ ਹੈ ਕਿਵੇਂ ਦਾ ਸਭ ਤੋਂ ਪਹਿਲਾਂ ਤਾਂ ਮੈਂ ਤੁਹਾਨੂੰ ਆਤ ਕਰਦਾ ਅਕਾਲ ਪੁਰਖ ਸੱਚੇ ਪਾਤਸ਼ਾਹ ਜੀ ਦਾ ਉਸ ਤੋਂ ਬਾਅਦ ਸਾਡੀ ਸੂਚੀ ਹਾਈ ਕਮਾਂਡ ਦਾ ਜਿਨ੍ਹਾਂ ਨੇ ਬੜਾ ਵੱਡਾ ਇੱਕ ਨਮਾਣੇ ਜੇ ਵਰਕਰ ਤੇ ਵਿਸ਼ਵਾਸ ਕੀਤਾ ਪਾਰਟੀ ਦੇ ਟਿਕਟ ਦੇ ਕੇ ਨਵਾਜਿਆ ਤੇ ਅੱਜ ਅਸੀਂ ਜ਼ਿਲ੍ਹਾ ਕਪੂਰਥਲਾ ਦੇ ਵਿੱਚ ਹਲਕਾ ਸੁਲਤਾਨਪੁਰ ਦੇ ਵਿੱਚ ਆਏ ਹਾਂ ਜਿੱਥੇ ਸਭ ਤੋਂ ਪਹਿਲਾਂ ਗੁਰੂ ਮਹਾਰਾਜ ਦਾ ਓਟ ਅਸਰਾ ਲਿਆ ਗੁਰਦੁਆਰਾ ਸਾਹਿਬ ਨਤਮਸਤਕ ਹੋਇਆ ਹੁਣ ਮੰਦਿਰ ਦੇ ਵਿੱਚ ਆ ਕੇ ਅਸ਼ੀਰਵਾਦ ਲਿਆ ਸਾਡੇ ਸਾਰੇ ਇਥੋਂ ਦੀ ਸਮੁੱਚੀ ਟੀਮ ਜਿਹੜੀ ਸਾਡੇ ਨਾਲ ਆ ਸਾਡੇ ਜ਼ਿਲ੍ਹਾ ਪ੍ਰਧਾਨ ਖੋਜੀਵਾਲ ਸਾਹਿਬ ਤੇ ਸਾਨੂੰ ਬੜੀ ਵੱਡੀ ਆਸ ਆ ਇਹਨਾਂ ਸਾਰੇ ਵਰਕਰ ਵੀਰਾਂ ਤੇ ਜ਼ਿੰਮੇਵਾਰ ਆਗੂਆਂ ਤੇ ਕਿ ਸਾਰੇ ਦਿਨ ਰਾਤ ਮਿਹਨਤ ਕਰਕੇ ਜਿਸ ਤਰੀਕੇ ਨਾਲ ਇਹਨਾਂ ਦਾ ਜੋਸ਼ ਅੱਜ ਵੇਖਣ ਨੂੰ ਮਿਲਿਆ ਕਿ ਇਹ ਜਿਹੜੀ ਸੀਟ ਆ ਬੜੀ ਵੱਡੀ ਗਿਣਤੀ 'ਚ ਅਸੀਂ ਵੋਟਾਂ ਪਾ ਕੇ ਮੋਦੀ ਸਾਹਿਬ ਦੀ ਝੋਲੀ 'ਚ ਪਾ ਕਿਵੇਂ ਦਾ ਮਾਹੌਲ ਹੈ ਪੂਰੇ ਹਲਕਾ ਕੜੂਤ ਸਾਹ ਦੇ ਵਿੱਚ ਗਏ ਹੋ ਕਿਹੜੇ ਮੁੱਦੇ ਲੈ ਕੇ ਜਾ ਰਹੇ ਬੜੇ ਵੱਡੇ ਮੁੱਦੇ ਨੇ ਜੀ ਇੱਥੇ ਸਾਡੇ ਬਾਰਡਰ ਬੈਲਟ ਆ ਬੜੇ ਇੱਥੇ ਮੁੱਦੇ ਨੇ ਸਾਡੇ ਕਿਸਾਨਾਂ ਦੀ ਜ਼ਮੀਨ ਅਤਾਰ ਜਿਹੜੀ ਉਤੋਂ ਪਾਰ ਆ ਉਹਨਾਂ ਦੇ ਮੁਆਵਜ਼ੇ ਦੀ ਗੱਲ ਆ ਜਾਂ ਹੋਰ ਵੀ ਬੜੀ ਇੱਥੇ ਇੰਡਸਟਰੀ ਦੀ ਬੜੀ ਵੱਡੀ ਲੋੜ ਆ ਸਾਡੇ ਨੌਜਵਾਨ ਜਿਹੜੇ ਬੇਰੁਜ਼ਗਾਰ ਤਰੀ ਫਿਰਦੇ ਨੇ ਇੱਥੇ ਜਿਹੜਾ ਇੱਕ ਛੇਵਾ ਦਰਿਆ ਨਸ਼ਿਆਂ ਦਾ ਵਗ ਰਿਹਾ ਉਹਨੂੰ ਠੱਲਣ ਦੀ ਬੜੀ ਵੱਡੀ ਲੋੜ ਆ ਇਹ ਗੁਰੂ ਕਿਰਪਾ ਕਰੇ ਇਹ ਹਾਲ ਕੇ ਦੀ ਸੰਗਤ ਸਾਨੂੰ ਸੇਵਾ ਕਰਨ ਦਾ ਮੌਕਾ ਦੇਵੇ ਇਹ ਸਾਰੇ ਮਸਲੇ ਇਹਨਾਂ ਦੇ ਠਾਕੇ ਇਹਨਾਂ ਦਾ ਹੱਲ ਕਰਾਵਾਂਗੇ ਹਾਲੇ ਵੀ ਕਾਂਗਰਸ ਤੇ ਅ ਕਾਲੀਦਨ ਵੱਡੋ ਉਮੀਦਵਾਰਾਂ ਦਾ ਐਲਾਨ ਨਹੀਂ ਕੀਤਾ ਗਿਆ ਦੱਸਿਆ ਜਾ ਰਿਹਾ ਹੈ ਸੂਤਰਾਂ ਦੇ ਹਵਾਲੇ ਤੋਂ ਖਬਰ ਆ ਰਹੀ ਹੈ ਕਿ ਵਿਕਰਮ ਮਜੀਠੀਆ ਜਾਂ ਰਾਣਾ ਪਰਵਾਰ ਦੇ ਵਿੱਚੋਂ ਕੋਈ ਉਮੀਦਵਾਰ ਜਿਹੜਾ ਹੋਗਾ ਕਿੱਡੀ ਵੱਡੀ ਚੁਣੌਤੀ ਮੰਨਦਾ ਇਹ ਤੇ ਉਹਨਾਂ ਪਾਰਟੀਆਂ ਦਾ ਫੈਸਲਾ ਜੀ ਜਿਹੜੇ ਵੀ ਕੋਈ ਉਮੀਦਵਾਰ ਐਲਾਨਦੇ ਨੇ ਸਾਨੂੰ ਸਾਡੇ ਆ ਜਿਹੜੀ ਸਾਡੀ ਟੀਮ ਆ ਸਾਡਾ ਪਰਿਵਾਰ ਆ ਸਾਡਾ ਸਾਨੂੰ ਇਹਨਾਂ ਤੇ ਮਾਣ ਆ ਸਾਡੇ ਹਲਕਾ ਇੰਚਾਰਜ ਨੀਟੂ ਜੀ ਬੜੀ ਮਿਹਨਤ ਕਰ ਰਹੇ ਨੇ ਸਾਨੂੰ ਇਹਨਾਂ ਦੇ ਮਾਣ ਆ ਕਿ ਦਿਨ ਰਾਤ ਮਿਹਨਤ ਕਰਕੇ ਇਹ ਸੀਟ ਜਿਹੜੀ ਆ ਬੀਜੇਪੀ ਦੀ ਝੋਲੀ ਚ ਪਾਉਣਗੇ ਜਿਸ ਤਰੀਕੇ ਨਾਲ ਸਾਡੇ ਵਰਕਰਾਂ 'ਚ ਉਤਸ਼ਾਹ ਆਇਆ। ਇਹ ਕਿਸਾਨਾਂ ਦੀ ਗੱਲ ਕੀਤੀ ਹੈ ਕਿਸਾਨ ਰੁਕ ਰਿਆ ਹੈ। ਇਹ ਤੇ ਉਹਨਾਂ ਨੂੰ ਪੁੱਛੋ ਕਿਉਂ ਕਰ ਰਹੇ ਜੀ। ਇਹ ਉਹਨਾਂ ਦੇ ਜਿਹੜੇ ਮਸਲੇ ਆ ਜਿਸ ਤਰ੍ਹਾਂ ਉਹਨਾਂ ਦੇ ਮਸਲੇ ਤਾਂ ਮੋਦੀ ਸਾਹਿਬ ਸਾਰਾ ਕੁਝ ਹੱਲ ਕਰਨ ਨੂੰ ਤਿਆਰ ਆ। ਇਹ ਤਾਂ ਉਹਨਾਂ ਦੇ ਜਿੱਦਾਂ ਕਹਿੰਦੇ ਮੈਂ ਨਾ ਮੰਨੋ ਜੀ। ਕੋਈ ਜਾਇਜ਼ ਮੰਗਾਉਣੀਆਂ ਚਾਹੀਦੀਆਂ। ਮੋਦੀ ਸਾਹਿਬ ਤਾਂ ਆਪ ਕਹਿੰਦੇ ਨੇ ਕਿ ਮੈਂ ਪੰਜਾਬ ਨੂੰ ਸਾਰਾ ਕੁਝ ਦੇਣ ਵਾਸਤੇ ਤਿਆਰ ਆ। ਕੋ ਲੈਣ ਵਾਸਤੇ ਤਾਂਵੇ। ਆਈ ਤਾਂ ਹਰ ਗੱਲ 'ਚ ਰਿੱਕੇ ਡੋਨੇ ਆ ਇਹ ਲੋਕ ਇਹ ਸਿਰਫ ਕੋਈ ਮੰਗਾਂ ਦੀ ਖਾਤਰ ਨਹੀਂ ਰੌਲਾ ਪਾ ਰਹੇ ਇਹ ਜੋ ਕੁਝ ਇਹਨਾਂ ਦੇ ਪਿੱਛੇ ਸਾਰਾ ਕੁਝ ਬੋਲਦਾ ਉਹ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਜੀ ਮੇਰੀ ਦਤ ਹੱਥ ਜੋੜ ਕੇ ਬੇਨਤੀ ਹੈ ਜੀ ਕੰਧ ਤੇ ਲਿਖਿਆ ਆ ਕਿ ਤੀਜੀ ਵਾਰੀ ਫਿਰ ਮੋਦੀ ਸਾਹਿਬ ਦੇ ਪ੍ਰਧਾਨ ਮੰਤਰੀ ਬਣ ਜਾਣਾ ਤੇ ਮੇਰੀ ਸਾਰੇ ਵੋਟਰਾਂ ਨੂੰ ਖਾਸ ਕਰਕੇ ਖਡੂਰ ਸਾਹਿਬ ਹਲਕੇ ਦੇ ਜਿਹੜੀ ਇਹ ਪਾਰਲੀਮੈਂਟ ਸੀਟ ਆ ਤੇ ਸਮੁੱਚੇ ਪੰਜਾਬ ਦੇ ਮੈਂ ਵੋਟਰਾਂ ਨੂੰ ਅਪੀਲ ਕਰੂੰਗਾ ਕਿ ਤਕੜੇ ਹੋ ਕੇ ਬੋਦੀ ਸਾਹਿਬ ਨੇ ਪ੍ਰਧਾਨ ਮੰਤਰੀ ਬਣ ਜਾਣਾ ਤੇ ਆਪਾਂ ਵੀ ਆਪਣਾ ਪੰਜਾਬ ਵੱਲੋਂ ਯੋਗਦਾਨ ਉਹ ਸਰਕਾਰ ਦੇ ਵਿੱਚ ਪਾਈਏ ਤੇ ਅਸੀਂ ਪੰਜਾਬ ਵਾਸਤੇ ਕੁਝ ਨਾ ਕੁਝ ਲੈ ਕੇ ਆਈਏ ਅੱਜ ਸੁਲਤਾਨਪੁਰ ਲੋਧੀ ਚੋਣ ਮੇਡ ਦਾ ਆਧਾਰ ਕੀਤਾ ਹੈ ਕਿੰਨੇ ਦਾ ਮਾਹੌਲ ਦੇਖਣ ਲੱਗਦਾ ਤਨਤਨ ਸਾਹਿਬ ਜੀ ਗੁਰੂ ਅਨੰਦ ਸਾਹਿਬ ਜੀ ਦੀ ਪਵਿੱਤਰ ਚਰਨ ਛੋਹ ਪ੍ਰਾਪਤ ਤਾ ਪੀਸੀ ਦੀ ਸੁਲਤਾਨਪੁਰ ਲੋਧੀ ਵੀ ਅੱਜ ਸਾਡੇ ਲੋਕ ਸਭਾ ਹਲਕਾ ਖਡੂਰ ਸਾਹਿਬ ਤੋਂ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਸਦਾਰ ਮਨਜੀਤ ਸਿੰਘ ਮੰਨਾ ਜੀ ਅੱਜ ਨਮਸਤਕ ਹੋਣ ਵਾਸਤੇ ਗੋਦਰ ਸਾਹਿਬ ਪਹਿਲਾਂ ਦਰਸ਼ਨ ਕੀਤੇ ਔਰ ਉਸ ਤੋਂ ਬਾਅਦ ਸਾਡੇ ਇਸ ਹਲਕੇ ਦੇ ਇੰਚਾਰਜ ਰਕੇਸ਼ ਕੁਮਾਰ ਨੀਟੂ ਜੀ ਅਤੇ ਸਮੁੱਚੀ ਟੀਮ ਸਾਡੇ ਰਕੇਸ਼ਪੁਰੀ ਜੀ ਮंडल ਪ੍ਰਧਾਨ ਸਾਹਿਬ ਅਤੇ ਸਾਥ ਚਤਰ ਸਿੰਘ ਜੀ ਸਾਰੀ ਸਮੁੱਚੀ ਟੀਮ ਨੇ ਕਿਹੜਾ ਕਿਹੜਾ ਨਾਮ ਲਮਾ ਸਾਰੇ ਨੇ ਚੌੜਾ ਖੂਬ ਮੰਦਰ ਦੇਖੇ ਬੁਲਾ ਕੇ ਸਭ ਤੋਂ ਪਹਿਲਾਂ ਭਗਵਾਨ ਸ਼ਿਵ ਜੀ ਦਾ ਅਸ਼ੀਰਵਾਦ ਲਿਆ ਅਤੇ ਉਸ ਤੋਂ ਬਾਅਦ ਇਹਨਾਂ ਨੇ ਸਾਡਾ ਸਾਰੀ ਟੀਮ ਦਾ ਮਾਨ ਸਨਮਾਨ ਕੀਤਾ ਮੈਂ ਸਾਮਣੇ ਜਿੰਨਾ ਕਿ ਬਾਜ਼ਾਰ ਦੇ ਵਿੱਚ ਸਾਨੂੰ ਇਤਸ਼ਾਹ ਦੇਖਣ ਨੂੰ ਮਿਲਿਆ ਕਿ ਹਰ ਇੱਕ ਦੁਕਾਨਦਾਰ ਨੇ ਦੁਕਾਨ ਤੋਂ ਬਾਹਰ ਆ ਕੇ ਮੰਨਾ ਜੀ ਦੇ ਜੋ ਸਵਾਗਤ ਕੀਤਾ ਜੋ ਹਾਰਾਂ ਜਾਨਾ ਫੁੱਲਾਂ ਦੇ ਨਾਲ ਉਹ ਇੱਕ ਦੇਖਣਯੋਗ ਗੱਲ ਸੀ ਔਰ ਮੈਂ ਸਮਝਦਾ ਕਿ ਉਹਨੇ ਸਾਨੂੰ ਵਿਸ਼ਵਾਸ ਵੀ ਦਿਵਾਇਆ ਇਸ ਵਾਰ ਜਿਹੜਾ ਪੰਜਾਬ ਆ ਮੋਦੀ ਸਾਹਿਬ ਦੇ ਨਾਲ ਆ ਕਿਉਂਕਿ ਮੋਦੀ ਸਾਹਿਬ ਦਾ ਪ੍ਰਧਾਨ ਮੰਤਰੀ ਬਣਨਾ ਤੈਅ ਆ ਤੇ ਸਾਡੀ ਇਹ ਕੋਸ਼ਿਸ਼ ਆ ਕਿ ਅਸੀਂ ਜਿਹੜਾ ਸਾਡੇ ਸਰਦਾਰ ਮਨ ਸਿੰਘ ਮੰਨਾ ਨੇ ਫਿਰ ਐਮਪੀ ਬਣਾ ਕੇ ਭੇਜੀਏ ਉਹਨਾਂ ਨੇ ਜਾ ਕੇ ਮੰਤਰੀ ਬਣਨਾ ਤੇ ਸਾਡੇ ਹਲਕੇ ਦੀਆਂ ਜੋ ਇੱਥੇ ਲੋਕਾਂ ਦਾ ਰੁਝਾਨ ਆ ਇੱਥੇ ਸੁਲਤਾਨਪੁਰ ਲੋਧੀ ਹਲਕਾ ਇੱਥੇ ਹੜਾਂ ਦੀ ਮਾਰ ਕਾਫੀ ਪੈਂਦੀ ਆ ਸੋ ਪਾਣੀ ਦਾ ਮਾਰਿਆ ਏਰੀਆ ਹੋਰ ਇੱਥੇ ਬਹੁਤ ਸਾਰੀਆਂ ਸਮੱਸਿਆਵਾਂ ਹੈਗੀਆਂ ਜਿਹੜੀਆਂ ਉਹ ਸਾਰੀਆਂ ਤਾਂ ਹੀ ਹੱਲ ਹੋ ਸਕਦੀਆਂ ਕਿ ਜਿਵੇਂ ਕਿ ਇੱਥੇ ਸਰਦਾਰ ਮੰਨਾ ਜੀ ਸਾਡੇ ਅੱਗੇ ਮੈਂਬਰ ਆਫ ਪਾਰਲੀਮੈਂਟ ਬਣ ਕੇ ਸਾਡੀ ਆਵਾਜ਼ ਚੁੱਕਣ ਅਤੇ ਸਮੂਹ ਲਕਾਨ ਮਸੀਹ ਨੂੰ ਬੇਨਤੀ ਕਰਦਾ ਕਿ ਆਪਾਂ ਕੋਈ ਗਲਤੀ ਨਾ ਕਰੀਏ ਕਿਉਂਕਿ ਜਿਹੜੇ ਆਪਣੇ ਕਿਸਾਨ ਵੀਰ ਵੀ ਹੈਗੇ ਆ ਮੈਂ ਵੀ ਕਿਸਾਨ ਐ ਪਰ ਕਿਸਾਨ ਕੋਈ ਮੰਗਾ ਮੰਨਣ ਦਾ ਕੋਈ ਢੰਗ ਤਰੀਕਾ ਹੁੰਦਾ ਕੋਈ ਇਹ ਥੋੜਾ ਹੁੰਦਾ ਵੀ ਕਿਸੇ ਦਾ ਜਾਂ ਕਿ ਵਿਰੋਧ ਕਰੋਂ ਕੋਈ ਤੋਂ ਮੈਂ ਸਮਝਦਾ ਕਿ ਆਪਣਾ ਵੀ ਸਾਡੇ ਵੀਰ ਆ ਉਹਨਾਂ ਨੂੰ ਸਮਝਣਾ ਚਾਹੀਦਾ ਕਿ ਪੰਜਾਬ ਦਾ ਭਲਾ ਦੇ ਹੋ ਸਕਦਾ ਤੋਂ ਭਾਰਤੀ ਜਨਤਾ ਪਾਰਟੀ ਹੀ ਕਰ ਸਕਦੀ ਹੈ ਹੋਰ ਕਿਸੇ ਪਾਰਟੀ ਦੀ ਬਸ ਦੀ ਗੱਲ ਹੈ ਨਹੀਂ ਤੋਂ ਮੈਂ ਸਮਝਦਾ ਕਿ ਸਮਝੇ ਸਾਨੂੰ ਭਾਰਤੀ ਜਨਤਾ ਪਾਰਟੀ ਦੇ ਕੱਲੇ ਕੱਲੇ ਵਰਕਰ ਨੂੰ ਡਟ ਜਾਣਾ ਚਾਹੀਦਾ ਜਿੱਥੇ ਕਿੱਥੇ ਵੀ ਕੋਈ ਆਪਣਾ ਸਨੇਹੀ ਹੈਗਾ ਉਸ ਨੂੰ ਨਾਲ ਲੈ ਕੇ ਜਿਹੜੀ 1 ਜੂਨ ਨੂੰ ਜੋ ਵੋਟਾਂ ਪੈਣ ਜਾ ਰਹੀਆਂ ਉਹ ਸਰਕਾਰ ਮਜੀਦ ਸਿੰਘ ਮੰਨਣ ਬੱਦ ਬੱਦ ਪੁਆਈਏ ਇਥੇ ਮੰਤਰੀ ਬਣਾ ਕੇ ਅਸੀਂ ਦਿੱਲੀ ਭੇਜੀਏ ਸਾਡੀਆਂ ਸਮੱਸਿਆਵਾਂ ਦਾ ਹੱਲ ਹੋ ਸਕੇ ਸਾਰਨ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤ